ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਦੋ ਝੋਟੀਆਂ ਦਿਖਾਵਾਂਗੇ, ਇੱਕ ਤਾਂ ਆਹ ਝੋਟੀ ਦਿਖਾਵਾਂਗੇ, ਪਹਿਲਾ ਸੂਆ, ਨਾੜੂਆ ਨਾਲ ਹੀ ਆ ਬੱਚੇ ਦੇ, ਚੰਗਾ ਦੁੱਧ ਤਿਆਰੀ ਦਾ, ਬੌਲਾ ਕਹਿ ਸਕਦੇ ਆ। ਤੇ ਇੱਕ ਹੈਗੀ ਆ ਬੂਰੀ। ਬੂਰੀ ਕਹਿੰਦੇ ਇਹ ਸਮਝ ਲਓ ਵੀ ਹਰੇਕ ਦੇ ਦਿਲਾਂ ਦੀ ਧੜਕਣ ਵਾਲਾ ਕੰਮ ਹੀ ਆ, ਕਿਉਂਕਿ ਬੂਰੀ ਦੀ ਡਿਮਾਂਡ ਆ ਜਿਹੜੀ ਅੱਜ ਕੱਲ੍ਹ ਮਾਰਕੀਟ 'ਚ ਬਹੁਤ ਜ਼ਿਆਦਾ ਆ। ਤੇ ਬੂਰੀ ਵੀ ਐਸੀ ਦਿਖਾ ਦਾਂਗੇ, ਪਿਓਰ ਬੂਰੀ, ਤੇਲੀਆ ਬੂਰੀ। ਤੇ ਜਿਹੜੀ ਖਾਸ ਗੱਲ ਰਹੂਗੀ ਵੀਡੀਓ ਦੀ, ਦੋਨੇ ਪਸ਼ੂ ਬਾਈ ਕਹਿੰਦਾ ਹਰਿਆਣੇ ਦੇ ਨੇ, ਵਿਦ ਪ੍ਰੂਫ ਗਾਰੰਟੀ ਵਾਲਾ ਸਿਸਟਮ ਹੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਜਾਇਜ਼ ਜਿਹੀ ਕਰਾ ਕੇ ਜਾਵਾਂਗੇ। ਤੇ ਜਿਹੜੀ ਜੋੜੇ ਦੀ ਪਹੁੰਚ ਵਾਲਾ ਸਿਸਟਮ ਆ, ਉਹ ਸ਼ੁਰੂ 'ਚ ਹੀ ਦੱਸਦਾ ਨਾ, ਦੋ ਸੌ ਆਉਣ ਦੋ ਸੌ ਜਾਣ, ਬਾਈ ਕਹਿੰਦਾ ਚਾਰ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ। ਬਾਕੀ ਡਿਟੇਲ ਗੱਗੀ ਨੂੰ ਪੁੱਛ ਲਾਂਗੇ। ਹੋਰ ਗੱਗੀ ਕਿਵੇਂ ਆ?
ਹੋਰ ਵਧੀਆ ਵੀਰੇ, ਹੋਰ ਜਮਾ ਠੀਕ ਠਾਕ ਵੀਰੇ, ਐਨ ਜਮਾ ਪੂਰੀ ਵੀਰੇ ਵਧੀਆ।
ਚੜ੍ਹਦੀ ਕਲਾ। ਤੇ ਬਾਕੀ ਮੇਰਾ ਖਿਆਲ ਆ ਘਰੇ ਵੀ ਇੱਧਰ ਮਾਰਦੀ ਗੈਰੀ ਕੈਮਰਾ, ਪਸ਼ੂ ਬਾਈ ਕੋਲ ਚੰਗੇ ਰੱਖੇ ਹੋਏ ਆ। ਤੇ ਬਾਕੀ ਮੇਰਾ ਖਿਆਲ ਆ ਕਿ ਮੇਲੇ 'ਚ ਵੀ ਜਾਣਗੇ ਦੋ ਚਾਰ ਪਸ਼ੂ।
ਹਾਂ ਵੀਰੇ, ਇੱਕ ਤਾਂ ਆਹ ਖੜੀ ਆ ਸਮੈਣ ਤੋਂ ਲਈ ਦੀ ਆਪਾਂ ਹਰਿਆਣੇ ਤੋਂ ਵੀਰੇ, ਡੈਡੀ ਦੇ ਦੋਸਤ ਆ, ਉਹਨਾਂ ਨੇ ਲਿਆ ਕੇ ਦਿੱਤੀ ਦੀ ਇਹ ਆਪਣੀ।
ਠੀਕ ਆ ਗੱਲ, ਠੀਕ ਆ ਗੱਲ,
ਇੱਕ ਆਹ ਰਾਜਸਥਾਨ ਚੋਂ ਖੜੀ ਆ ਮਹਿੰਦਰਗੜ੍ਹ ਏਰੀਏ ਦੀ ਵੀਰੇ, ਠੀਕ ਹੈ।
ਠੀਕ ਆ ਗੱਲ,
ਉਹ ਚਵਾਈ ਚ ਵੀ ਪਾਉਣੀ ਆ ਆਪਾਂ ਵੀਰੇ ਉਧਰਲੀ, ਠੀਕ ਹੈ।
ਠੀਕ ਆ,
ਇੱਕ ਆਪਣਾ ਦੂਜੇ ਫਾਰਮ ਦੇ ਖੜੇ, ਇੱਕ ਝੋਟਾ ਖੜਿਆ ਵੱਡਾ ਜਿਹੜਾ ਪੀਡੀਐਫ ਚੌਥੇ ਨੰਬਰ ਤੇ ਆਇਆ ਦੀ, ਠੀਕ ਹੈ।
ਠੀਕ ਆ ਗੱਲ,
ਇੱਕ ਸੂਰਵੀਰ ਦੀ ਝੋਟੀ ਹੈ, ਸੂਰਵੀਰ ਵਾਲਿਆਂ ਨੇ ਏਬੀਸੀ ਦੇ ਆਪਦੇ ਪੇਜ ਦੇ ਉੱਤੇ ਵੀ ਵੀਰੇ ਸਪੈਸ਼ਲ ਪਾਈ ਹੋਈ ਹੈ, ਠੀਕ ਹੈ।
ਠੀਕ ਆ ਗੱਲ, ਠੀਕ ਆ।
ਹਾਂ, ਧਨੌਲੇ ਮੇਲੇ ਦੇ ਚੋਂ ਨੰਬਰ।
ਤੇ ਨਾਲ ਨਾਲ ਹੁਣ ਆਪਾਂ ਵਪਾਰ ਦਾ ਕੰਮ ਵੀ ਕਰਾਂਗੇ।
ਹਾਂ ਵੀਰੇ, ਪਹਿਲਾਂ ਡੈਡੀ ਕਰਿਆ ਕਰਦੇ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਵੀਰੇ ਯਾਰ।
ਠੀਕ ਆ ਗੱਲ,
ਲੋਕਾਂ ਦੀ ਵੀਰੇ ਡਿਮਾਂਡ ਹੈ ਬਹੁਤ ਦੀ ਯਾਰ, ਲੁਧਿਆਣੇ ਤੋਂ ਬਾਈ ਉਹਨਾਂ ਦੇ ਫਾਰਮ ਨੇ ਦੋ ਤਿੰਨ ਦੇ, ਉਹ ਪਹਿਲਾਂ ਵੀ ਯਾਰ ਆਪਾਂ ਦਵਾਉਣ ਵਗ ਜਾਂਦੇ ਤੇ ਉਹਨਾਂ ਨੇ ਬਹੁਤ ਜ਼ੋਰ ਲਾ ਰੱਖਿਆ ਐਤਕੀ।
ਠੀਕ ਆ, ਠੀਕ ਆ,
ਉਹ ਕਹਿੰਦੇ ਵੀਰੇ ਯਾਰ ਦੁਬਾਰਾ ਤੋਂ ਕੰਮ ਸਟਾਰਟ ਕਰੋ ਕਿ ਯਾਰ ਸੋਤੋਂ ਲੈ ਕੇ ਜਾਣੀਆਂ ਨੇ
ਠੀਕ। ਤੇ ਉਹੀ ਗੱਲ ਆ ਵੀ ਇਹ ਕੰਮ ਨਹੀਂ ਕੋਈ ਮਾੜਾ ਹਨਾ, ਬੰਦੇ ਮਾੜੇ ਹੋ ਜਾਂਦੇ ਨੇ ਹਨਾ।
ਨਾ ਕੰਮ ਦਾ ਬਾਈ ਯਾਰ, ਸਾਰੇ ਝੂਠ ਬੋਲਦੇ ਨੇ ਭਰਾ ਯਾਰ, ਕੀ ਦੱਸੇ ਹੁਣ ਤੈਨੂੰ।
ਠੀਕ ਆ ਗੱਲ, ਤੇ ਕਰ ਲਈਏ ਫਿਰ ਸ਼ੁਰੂਆਤ ਇੱਥੋਂ।
ਹਾਂਜੀ ਹਾਂ ਵੀਰੇ ਭਰਾ,
ਆਹ ਕੱਟੀ ਤੇ ਮਾਰ ਦੇ ਗਰੀ ਕੈਮਰਾ ਇੱਕ ਵਾਰੀ। ਗੱਗੀ ਸੂਆ ਕਿਹੜਾ ਹੋਊ ਇਹਦਾ?
ਇਹਦਾ ਵੀਰੇ ਪਹਿਲਾ ਸੂਆ ਹੈ, ਠੀਕ ਹੈ, ਚਾਰ ਦੰਦ ਹੈ ਇਹ, ਕਾਂਡਲੀਆਂ ਤੋਂ ਸੰਦੀਪ ਕੋਲੋਂ ਮੱਝ ਆਈ ਹੋਈ ਹੈ ਵੀਰੇ ਇਹ
ਧੋਰ ਖੋਲ ਕੇ। ਕਾਂਡਲੀਆਂ, ਕਾਨੜੀ ਵੀ ਕਹਿੰਦੇ ਨੇ ਹਿੰਦੀ 'ਚ।
ਹਰਿਆਣੇ ਚ। ਹਾਂ, ਕਾਂਡਲੀ ਕਹਿ ਦਿੰਦੇ ਨੇ।
ਕਾਨੜੀ ਪਿੰਡ ਤੋਂ ਆਈ ਆ ਸੱਜਣੋ, ਸਮੈਣ ਕਾਨੜੀ ਤੋਂ। ਤੇ ਬਾਈ ਨੇ ਨਾਮ ਵੀ ਦੱਸਤਾ ਵੀ ਮੱਝ ਆਈ ਕਿਹੜੇ ਸੱਜਣ ਕੋਲੋਂ ਹੋਈ ਆ।
ਨਾ ਨਾ ਵੀਰੇ, ਪੂਰਾ ਪ੍ਰੂਫ ਦਵਾਂਗੇ ਹਰੇਕ ਚੀਜ਼ ਦਾ, ਕੱਲੀ ਕੱਲੀ ਦਾ ਯਾਰ, ਕੋਈ ਵਪਾਰ ਵਾਲਾ ਕੰਮ ਨਹੀਂ ਕਰਨਾ ਹੈਗਾ ਆਪਾਂ ਨੇ।
ਸੂਆ ਪਹਿਲਾ। ਠੀਕ ਆ ਗੱਲ, ਦੰਦਾਂ 'ਚ ਚਾਰ ਦੰਦ ਆ। ਆ ਲੈ ਚਲਾ ਇਹਨੂੰ, ਦੰਦਾਂ 'ਚ ਆ ਗਈ ਚਾਰ ਦੰਦ।
ਹੂੰ, ਚਾਰ ਦੰਦ ਹੈ ਵੀਰੇ।
ਤੇ ਇੱਕ ਗੱਲ ਹੋਰ ਦੱਸ ਦੇਣਾ, ਬਿਊਟੀ 'ਚ ਵੀ ਆ ਕੱਟੀ, ਤੇ ਨਾਲ ਨਾਲ ਸੱਜਣੋ ਦੁੱਧ ਵਾਲੀ ਤਾਂ ਬਿਨਾਂ ਸ਼ੱਕ ਇਹ ਹੈਗੀ ਆ। ਕਿੰਨੇ ਕੁ ਦਿਨ ਦਾ ਸੂਆ ਗੱਗੀ?
ਇਹਦਾ ਵੀਰੇ ਊਂ ਆਪਾਂ ਹਫ਼ਤੇ ਦਾ ਕਹਿ ਸਕਦੇ ਹਾਂ, ਅਗਲੇ ਨੇ ਆਪਾਂ ਨੂੰ ਤਿੰਨ ਕੁ ਦਿਨ ਦਾ ਕਹਿ ਕੇ ਦਿੱਤਾ ਸੀ, ਦੋ ਕੁ ਦਿਨ ਹੋ ਗਏ ਆਪਣੇ ਕੋਲ ਆਏ ਨੂੰ, ਹਫ਼ਤਾ ਮੰਨ ਲੈ ਵੀਰੇ।
ਤੇ ਨਾੜੂਆ ਨਾਲ ਹੀ ਆ, ਨਾੜੂਆ ਬੱਚੇ ਦੇ ਨਾਲ ਹੀ ਆ।
ਜਮਾ ਨਾੜੂਆ ਉਹ ਖੜਿਆ ਵੀਰੇ ਬੱਚਾ, ਠੀਕ ਆ। ਅਗਲਾ ਜੇ ਦੰਦ ਚੈੱਕ ਕਰੂਗਾ, ਬੱਚੇ ਦੇ ਦੰਦ ਵੀ ਚੈੱਕ ਕਰ ਲੈ ਚਾਹੇ, ਤਾਂ ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀਰੇ।
ਠੀਕ ਆ ਗੱਲ। ਅਤੇ ਝੋਟੀ ਸੱਜਣੋ ਬਹੁਤ ਕਮਾਲ ਦੀ ਝੋਟੀ ਆ, ਕਿਉਂਕਿ ਮੂੰਹੋਂ ਬੋਲਦੀ ਆ ਆਪੇ ਵੀ ਕਿਹੜੇ ਏਰੀਏ ਦੀ ਕੱਟੀ ਆ।
ਸਾਢੇ ਬਾਰਾਂ ਕਿਲੋ ਬੋਲਾ ਜਮਾ ਐਨ ਤਿਆਰ ਹੈ ਵੀਰੇ ਪੂਰਾ ਇਹ, ਠੀਕ ਹੈ।
ਠੀਕ ਆ ਗੱਲ,
ਆਪਾਂ ਤੇਰਾਂ ਊਂ ਦਿੰਦੀ ਹੈ, ਠੀਕ ਹੈ, ਆਪਾਂ ਸਾਢੇ ਬਾਰਾਂ ਕਹਿ ਕੇ ਦਵਾਂਗੇ ਅਗਲੇ ਨੂੰ, ਜਮਾ ਠੰਡੀ ਚਵਾਈ ਕਰੂਗੀ ਵੀਰੇ ਸੋਲਾਂ ਸਤਾਰਾਂ।
ਠੀਕ ਹੈ ਗੱਲ। ਤੇ ਨਾੜਾਂ ਨੂੜਾਂ ਵੀ ਆ ਗਈਆਂ ਲੇਵੇ ਤੇ ਚੰਗੀਆਂ ਹਨਾ।
ਹਾਂ, ਆ ਮਿਲਕ ਜਿਹਨੂੰ ਆਪਾਂ ਕਹਿ ਦਿੰਦੇ ਆ ਮਿਲਕ ਲਾਈਨ ਹੈ, ਠੀਕ ਹੈ ਨਾ ਗੱਲ, ਜਮਾ ਠੰਡੀ ਸੀਲ ਹੈ ਵੀਰੇ, ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਕੋਈ ਮਰਜ਼ੀ ਚੋਈ ਚੱਲੇ, ਕਿਸੇ ਵੀ ਸਾਈਡ ਤੋਂ ਯਾਰ ਕੋਈ ਉਹ ਨਹੀਂ ਹੈਗੀ ਪ੍ਰੋਬਲਮ ਆਪਾਂ ਵੀਰੇ।
ਠੀਕ ਆ ਗੱਲ। ਤੇ ਮਤਲਬ ਗਾਰੰਟੀ ਵਾਲਾ ਕੰਮ ਹੀ ਆ ਆਪਣਾ।
ਜਮਾ ਵੀਰੇ ਯਾਰ ਆਪਾਂ ਬੈਠੇ ਆ ਉਦਾਂ ਚਿਰ ਜਮਾ ਹੁਣ ਤਾਂ ਵੀਰੇ ਤੇਰਾਂ ਹੈ, ਠੀਕ ਹੈ, ਜਮਾ ਠੰਡਾ ਠਾਰ ਜਿਹਨੂੰ ਆਪਾਂ ਐ ਕਹਿ ਦਈਏ ਕਿ ਹਾਂ ਜਮਾ ਹੀ ਠੰਡਾ ਹੈ, ਸਾਢੇ ਬਾਰਾਂ ਜਮਾ ਤਿਆਰ ਹੈ ਵੀਰੇ।
ਤੇ ਬੌਲਾ ਕਿੰਨਾ ਦੱਸਿਆ ਕਿ ਹਾਜ਼ਰ ਹੋਣਾ? ਠੀਕ ਹੈ। ਹਾਂਜੀ, ਸਾਢੇ ਬਾਰਾਂ ਕਿੱਲੋ ਬੌਲਾ ਬਾਈ ਕਹਿੰਦਾ ਇਹਦੇ ਕੋਲ ਤਿਆਰੀ ਦਾ। ਸੂਆ ਆ ਗਿਆ ਸੱਤਾਂ ਅੱਠਾਂ ਦਿਨਾਂ ਦਾ, ਦੰਦਾਂ 'ਚ ਆ ਗਈ ਚਾਰ ਦੰਦ, ਤੇ ਬਾਕੀ ਬਿਊਟੀ ਵਾਲੀ ਕੱਟੀ ਆ ਗਈ। ਤੇ ਇੱਥੋਂ ਗੈਰੀ ਇਹਦੀ ਗਾੜੀ ਪਛਾੜੀ ਕਰਾ ਦੀ ਚੈੱਕ, ਨਾੜਾਂ ਨੂੜਾਂ ਕਿੰਨੀਆਂ ਆ ਗਈਆਂ ਲੇਵੇ ਤੇ। ਚਬਾਈ ਦੀ ਕਿਵੇਂ ਆ?
ਬਾਈ ਯਾਰ ਜਮਾ ਫੋਕੀ ਆ ਯਾਰ, ਚਾਹੇ ਕੋਈ ਯਾਰ ਬਾਰਾਂ ਤੇਰਾਂ ਸਾਲ ਦਾ ਜਵਾਕ ਚੋਈ ਚੱਲੇ।
ਭੋਲੀ ਜਮਾ। ਕਿੰਨਾ ਦੁੱਧ ਪਾ ਸਕਦੀ ਆ ਪੀਕ ਲੈਵਲ ਤੇ?
ਬਾਈ ਜਮਾ ਆਪਾਂ ਤਾਂ ਅਗਲੇ ਨੂੰ ਯਾਰ ਸੋਲਾਂ ਕਹਿ ਕੇ ਦਵਾਂਗੇ, ਅਗਲਾ ਆਪਦੀ ਮਿਹਨਤ ਕਰਕੇ ਅਠਾਰਾਂ ਕਢਾ ਲੇ, ਉੱਨੀ ਕਢਾ ਲੇ, ਉਹ ਅਗਲੇ ਦਾ।
ਠੀਕ ਆ, ਠੀਕ ਆ ਗੱਲ। ਤੇ ਇੱਕ ਗੱਲ ਹੋਰ ਦੱਸ ਦੇਣਾ, ਜਿਹੜੀ ਪਹਿਲਣ ਪਸ਼ੂ ਹੁੰਦਾ ਉਹ ਤਕਰੀਬਨ ਜਾ ਕੇ ਪੈਂਤੀ ਚਾਲੀ ਦਿਨ ਤੇ ਜਾਂਦਾ ਦੁੱਧ ਤੇ ਹਨਾ।
ਹਾਂ ਵੀਰੇ ਚਾਲੀ ਦਿਨ ਦੇ ਮੰਨ ਲਿਆ ਆਪਾਂ, ਠੀਕ ਹੈ ਨਾ ਗੱਲ, ਚਾਲੀ ਦਿਨ ਤੇ ਪੂਰਾ ਜਾਂਦਾ।
ਤੇ ਨਾੜੂਆ ਆ ਗਿਆ ਬੱਚੇ ਦਾ ਨਾਲ। ਤੇ ਬਾਕੀ ਝੋਟੀ ਜਿਵੇਂ ਤੁਹਾਨੂੰ ਦੱਸਿਆ ਸੱਜਣੋ ਵੀ ਬਹੁਤ ਕਮਾਲ ਦੀ ਹੈ, ਬਿਊਟੀ ਵਾਲੇ ਮਾਮਲੇ 'ਚ ਵੀ ਹੈ ਤੇ ਮਿਲਕ ਵਾਲੇ ਮਾਮਲੇ 'ਚ ਵੀ ਹੈ, ਉਹ ਤੁਹਾਨੂੰ ਮੈਂ ਸਟਾਰਟਿੰਗ ਹੀ ਦੱਸਤਾ ਸੀ। ਤੇ ਇਹਦਾ ਰੇਟ ਅੱਗੇ ਕੀ ਰਹੂਗਾ ਫਿਰ?
ਇਹਦਾ ਯਾਰ ਜਮਾ ਵੀਰੇ ਪੂਰਾ ਆਪਾਂ ਜਿਵੇਂ ਕਹਦੇ ਯਾਰ ਹਰਿਆਣੇ ਦੇ ਡੰਗਰਾਂ ਦਾ ਯਾਰ ਕਿਤੇ ਵੀ ਨਹੀਂ ਮਿਲਦਾ ਵੀਰੇ ਯਾਰ, ਠੀਕ ਹੈ, ਜਮਾ ਭਲੂਣ ਝੋਟੀ ਹੈ, ਠੀਕ ਹੈ, ਜਿਹੇ ਜਿਹਾ ਦੁੱਧ ਹੈ ਉਹਦੇ ਮੁਤਾਬਕ ਆਪਾਂ ਰੇਟ ਰੱਖਿਆ ਵੀਰੇ ਇੱਕ ਪੈਂਤੀ ਇਹਦਾ, ਪੈਂਤੀ ਹਜ਼ਾਰ ਰੁਪਇਆ ਵੀਰੇ।
ਠੀਕ ਆ ਗੱਲ। ਹੂੰ ਇੱਕ ਲੱਖ ਤੇ ਪੈਂਤੀ ਹਜ਼ਾਰ ਮਾਨ ਤਾਨ ਜਾਓ ਚੋਂ।
ਜਮਾ ਵੀਰੇ ਜਾਇਜ਼ ਕਰਾਂਗੇ ਜੇ ਤਾਂ ਹਨਾ। ਵੈਸੇ ਆਪਣੀ ਇੱਛਾ ਹੈ ਕਿ ਆ ਦੋਨੇ ਇੱਕ ਜਾਣੇ ਕੋਲ ਜਾਣਾ, ਕਿਉਂਕਿ ਹਰਿਆਣੇ ਦੀਆਂ ਨੇ ਲਈਆਂ ਜਿਵੇਂ ਕਿ ਨੇੜੇ ਤੇੜੇ ਦੇ ਪਿੰਡਾਂ ਤੋਂ ਹੀ ਨੇ, ਕਿ ਹਾਂ ਜੇ ਇੱਕ ਤੇ ਲੈ ਕੇ ਜਾਊਗਾ ਆਪਾਂ ਪੂਰਾ ਖੁੱਲ੍ਹਾ ਐਨ ਪੂਰਾ ਮਾਣ ਤਾਣ ਕਰਾਂਗੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਜੇ ਅਗਲਾ ਕਹਦੇ ਮੇਰੀ ਪਹੁੰਚ ਕਰ ਦੇ, ਜਿਵੇਂ ਤੁਹਾਨੂੰ ਕਿਹਾ ਕਿ ਹਾਂ ਦੋ ਸੌ ਦੋ ਸੌ ਚਾਰ ਸੌ ਹੋ ਗਿਆ, ਉਹ ਅਗਲਾ ਫਰੀ ਕਰਕੇ ਜਮਾ ਵੀਰੇ ਯਾਰ, ਉਹ ਫਰੀ ਜਮਾ।
ਹਾਂਜੀ, ਜਾਣ ਆਉਣਾ ਉਹ ਫ੍ਰੀ। ਇਹਦਾ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਲੈਣਾ। ਪਹੁੰਚ ਵਾਲਾ ਸੀਨ ਵੀ ਸਮਝਾਤਾ ਸੱਜਣੋ, ਜੇ ਕੱਲੀ ਕੱਲੀ ਲੈਣੀ ਆ ਤਾਂ ਉਦਾਂ ਦੀ ਬਾਈ ਕਹਿੰਦਾ ਪਹੁੰਚ ਵਾਲੀ ਛੋਟ ਛੱਪਾ ਕਰ ਦਾਂਗੇ ਵਿੱਚੋਂ ਹਨਾ,
ਹਾਂ ਵੀਰੇ ਜਮਾ ਦੇਖ ਲੈ, ਜਮਾ ਕੱਲਾ ਕੱਲਾ ਥਣ ਜਿਹਨੂੰ ਆਪਾਂ ਕਹਿ ਦਿਆਂਗੇ ਹਾਂ ਯਾਰ ਮਿਲਕ ਬਿਊਟੀ ਚ ਹੁੰਦੀ ਆ, ਜਿਹਨੂੰ ਹਾਂ ਪੂਰਾ ਮੂਰਾ ਕਹਿ ਦੇਣੇ ਆ।
ਵੀ ਜਿਹਨੂੰ ਅਸਲ ਕਹਿ ਦਿੰਦੇ ਆ, ਕਿਉਂਕਿ ਤੂੰ ਤਾਂ ਜਾਂਦਾ ਰਹਿਣਾ ਮੇਲਿਆਂ ਮੂਲਿਆਂ ਦੇ।
ਹਾਂ ਮੈਂ ਤਾਂ ਪੂਰਾ ਵੀਰੇ।
ਤੇ ਹੁਣ ਮਾਰਦੇ ਘਰ ਆ ਦੋ ਨੰਬਰ ਵਾਲੀ ਤੇ ਪਹਿਲਾਂ ਤਾਂ ਇਹਦੇ ਆਰਡਰ ਕੁਆਲਿਟੀ ਕਰਾ ਦੀ ਚੈੱਕ, ਪਿਓਰ ਬੂਰੀ ਆ ਗਈ ਜਿਹੜੀ ਆਪਾਂ ਕਹਿੰਦੇ ਨੇ ਤੇਲ ਹੀ ਆ। ਜੇ ਤੁਸੀਂ ਨੀਲੀ ਦਾ ਸੀਮਨ ਲਾ ਦੋਗੇ ਨਾ, ਬੱਚਾ ਬਹੁਤ ਕਮਾਲ ਦਾ ਪਾ ਦੂ।
ਮਗਰ ਇਹਦੇ ਇੱਕ ਹੋਰ ਵਧੀਆ ਗੱਲ ਹੈ ਵੀਰੇ, ਉਹਦੇ ਚ ਫੀਮੇਲ ਕਾਫ ਇਹਦੇ ਮਗਰ।
ਠੀਕ ਹੈ, ਕੱਟੀ ਆ ਗਈ ਨਾਲ ਇਹਦੇ, ਇੱਕ ਨੰਬਰ ਵਾਲੀ ਨਾਲ ਕੱਟਾ ਆ ਗਿਆ ਨਾ।
ਹਾਂ ਮਗਰ ਇਹਦੇ ਕੱਟੀ ਹੈ ਵੀਰੇ। ਹਾਂਜੀ ਵੀਰੇ, ਉਹਦੇ ਮਗਰ ਕੱਟਾ ਗਿਆ, ਇਹਦੇ ਮਗਰ ਕੱਟੀ ਆ ਗਈ।
ਧੋਰ ਖੋਲ ਕੇ ਗੱਗੀ, ਇਹ ਇੱਕ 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 ਦਿਨ ਦਾ ਸੂਆ ਇਹਦਾ
ਇਹਦਾ ਵੀਰੇ ਯਾਰ ਆਪਾਂ ਨੂੰ ਅਗਲੇ ਨੇ ਯਾਰ ਹਫ਼ਤੇ ਦਾ ਕਹਿ ਕੇ ਦਿੱਤਾ, ਆਪਾਂ ਫਿਰ ਵੀ ਅਗਲੇ ਨੂੰ ਨੌ ਕੁ ਦਿਨ ਦਾ ਕਹਿ ਕੇ ਚੱਲਾਂਗੇ ਵੀਰੇ ਯਾਰ।
ਨੌ ਦਸ ਦਿਨ ਦਾ ਮੰਨ ਲੈ।
ਹਾਂ ਵੀਰੇ
ਤੇ ਹੁਣ ਦੁੱਧ ਹਾਜ਼ਰ ਕਿੰਨਾ ਇਹਦੇ ਕੋਲ?
ਇਹਦੇ ਵੀਰੇ ਸਾਢੇ ਤੇਰਾਂ, ਠੀਕ ਹੈ, ਕੱਲ ਪਰ ਜਦੋਂ ਅਸੀਂ ਆਪ ਲੈ ਕੇ ਆਏ ਆ, ਠੀਕ ਹੈ, ਆਪਣੇ ਘਰੇ ਆ ਕੇ ਹੁਣ ਸਾਢੇ ਬਾਰਾਂ ਪੌਣੇ ਇੱਕ ਤੇਰਾਂ ਦਿੱਤਾ ਜੀ ਵੀਰੇ।
ਹਾਂਜੀ ਠੀਕ ਆ। ਕਈ ਵਾਰੀ
ਹਾਂ ਆਪਾਂ ਅਗਲੇ ਨੂੰ ਸਾਢੇ ਕੁ ਬਾਰਾਂ ਹੀ ਕਹਿ ਕੇ ਇਹਨੂੰ ਵੀ ਸਾਢੇ ਬਾਰਾਂ ਹੀ ਕਹਿ ਕੇ ਦਵਾਂਗੇ ਵੀਰੇ।
ਕਈ ਵਾਰੀ ਪਸ਼ੂ ਸਾਫਰ ਸੁਫਰ ਮਨਾ ਜਾਂਦਾ।
ਹਾਂ ਆਹ ਚੱਕਰ ਹੈ ਭਰਾ।
ਤੇ ਦੁੱਧ ਦੀ ਕਿੰਨੀ ਕੁ ਰਿਪੋਰਟ ਹੈ ਜੀ?
ਇਹਦੇ ਦੁੱਧ ਦੀ ਵੀਰੇ ਪਿਛਲੇ ਸੂਏ ਯਾਰ ਇਹਨੇ, ਠੀਕ ਹੈ, ਸਾਢੇ ਪੰਦਰਾਂ ਸੋਲਾਂ ਦਿੱਤਾ ਹੋਇਆ।
ਠੀਕ ਹੈ ਗੱਲ।
ਹੂੰ ਅਗਲੇ ਨੂੰ ਆਪਾਂ ਹੁਣ ਵੀ ਚੱਲ ਐ ਮੰਨ ਕੇ ਚੱਲ ਪਏ ਕਿ ਅਗਲੇ ਨੂੰ ਯਾਰ ਪੰਦਰਾਂ ਕਿਲੋ ਦਾ ਸੋਲਾਂ ਕਿਲੋ ਹੀ ਕਹਿ ਕੇ ਦਵਾਂਗੇ, ਕੋਈ ਜ਼ਿਆਦਾ ਨਹੀਂ ਕਹਿੰਦੇ ਹੈਗੇ ਕਿ ਹਾਂ।
ਠੀਕ ਹੈ ਗੱਲ। ਆ ਲੈ ਚੱਲ ਲੈ ਚੱਲ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ ਸੱਜਣੋ, ਢਾਂਚਾ ਬਹੁਤ ਜ਼ਬਰਦਸਤ ਆ ਮੱਝ ਦਾ, ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ, ਦੂਰੀ ਵਾਲਾ ਥਣ ਲੱਗਿਆ, ਤੇ ਚਬਾਈ ਇਹਦੀ ਇਦਾਂ ਦੀ ਹੋਊਗੀ ਜਿੱਦਾਂ ਦੀ ਨਾ ਗਰਲੈਂਡੋ ਗਾਵਾਂ ਦੇ ਹੁੰਦੀ ਆ।
ਬਰੇ ਯਾਰ, ਚਾਹੇ ਯਾਰ ਤੁਹਾਨੂੰ ਮੈਂ ਕਹਿਣ ਲੱਗ ਰਿਹਾ, ਚਾਹੇ ਲੇਡੀਜ਼ ਕੱਢੀ ਜਾਣ ਯਾਰ, ਠੀਕ ਹੈ, ਚਾਹੇ ਕੋਈ ਜਿਵੇਂ ਕਿ ਆਪਾਂ ਕਹੀਏ ਜਵਾਕ ਕੱਢ ਲੇ, ਹਾਂ ਹਰੇਕ ਚੀਜ਼ ਦੀ ਕੱਲੀ ਕੱਲੀ ਚੀਜ਼ ਦੀ ਯਾਰ ਜ਼ਿੰਮੇਵਾਰੀ ਹੋਊਗੀ।
ਠੀਕ ਆ ਗੱਲ, ਠੀਕ ਆ ਗੱਲ,
ਅਗਲਾ ਕਹਿ ਦਿੰਦਾ ਕਿ ਹਾਂ ਸ਼ਰਲਾ ਗੱਪੇ ਦੀ, ਬਾਅਦ ਚੋਂ ਅਗਲਾ ਕਹਿ ਦਿੰਦਾ ਬਈ ਸੋਡੀ ਹੈ, ਤਾਂ ਵੀ ਯਾਰ ਐਂ ਕਹਿ ਦਾਂਗੇ ਅਸੀਂ ਸਾਡੀ ਹੈ, ਠੀਕ ਹੈ।
ਠੀਕ ਆ, ਠੀਕ ਆ, ਠੀਕ ਆ ਗੱਲ।
ਅਗਲਾ ਵੀਡੀਓ ਕਾਲ ਕਰੇ ਕਿ ਹਾਂ ਬਈ ਲੈ ਥਣ ਦੀ ਚੁਆਈ ਕਰਾ ਕੇ ਦਿਖਾ ਦੇ, ਐਂ ਕਰ ਦੇ, ਆਪਾਂ ਉਹ ਵੀ ਕਰਕੇ ਦਵਾਂਗੇ ਬਾਈ।
ਡੰਗ ਦੋ ਡੰਗ ਜੇ ਕੋਈ ਚੋਣ ਆਉਂਦਾ ਬੰਦਾ ਆਪਾਂ ਚਵਾ ਦਾਂਗੇ, ਦਿੱਕਤ ਵਾਲੀ ਗੱਲ ਤਾਂ ਨਹੀਂ।
ਬਾਈ ਚਾਹੇ ਚਾਰ ਚੋਵੇ, ਅਸੀਂ ਆਪ ਆਪਦੇ ਕੋਲ ਵੀਰੇ ਦੋ ਦੋ ਚਵਾਈਆਂ ਕਰ ਕਰ ਲੈ ਕੇ ਜਾਂਦੇ ਜਮਾਂ ਵੀ ਨਹੀਂ ਬਾਈ, ਫੋਨ ਬੰਦ ਵੀ ਨਹੀਂ ਕਰਦੇ ਹੈਗੇ ਆਪਾਂ ਯਾਰ।
ਕਿਤੇ ਮੈਂ ਗੱਗੀ ਆਇਆ ਤਾਂ ਨਹੀਂ ਕਹਿੰਦਾ ਵੀ ਮੈਂ ਪਾਸੇ ਪੂਸੇ ਵਗ ਗਿਆ ਹੈ। ਠੀਕ ਹੈ, ਠੀਕ ਹੈ ਗੱਲ ਆ।
ਹੋਰ ਦੱਸ।
ਉਹ ਚੀਜ਼ ਦੀ ਬਾਈ ਕਹਿੰਦਾ ਤਸੱਲੀ ਰਹੂਗੀ ਹਰੇਕ ਪੱਖ ਤੋਂ। ਤੇ ਇਹਦਾ ਦੁੱਧ ਵੀ ਬਾਈ ਕਹਿੰਦਾ ਆਪਾਂ ਪੰਦਰਾਂ ਸੋਲਾਂ ਕਿਲੋ ਕਹਿ ਕੇ ਦੇਵਾਂਗੇ, ਕਿਉਂਕਿ ਤੇਰਾਂ ਕੁ ਪੌਣੇ ਕੁ ਤੇਰਾਂ ਬਾਈ ਕਹਿੰਦਾ ਆਪਣੇ ਕੋਲ ਆ ਕੇ ਕੱਢਿਆ। ਤੇ ਉੱਥੋਂ ਕਿੰਨਾ ਲਿਆਂਦਾ ਸੀ ਆਪਾਂ?
ਉਹ ਤੋਂ ਸਾਢੇ ਤੇਰਾਂ ਵੀਰੇ,
ਸਾਢੇ ਤੇਰਾਂ। ਤੇ ਬਾਕੀ ਪੰਦਰਾਂ ਕੁ ਕਿਲੋ ਦੁੱਧ ਹੈ ਨਾ ਜਿਹੜੇ ਹਿਸਾਬ ਨਾਲ ਇਹਦਾ ਡਿਜ਼ਾਈਨ ਹੈ।
ਜਿਹੇ ਜਿਹਾ ਲੇਵਾ ਵੀਰੇ ਉਹੋ ਜਿਹੇ ਮੁਤਾਬਕ ਇਹਨੇ ਕੱਢਣੀ ਕੱਢਣਾ ਵੀਰੇ ਯਾਰ।
ਠੀਕ ਹੈ ਗੱਲ। ਇਹਦਾ ਰੇਟ
ਇਹਦਾ ਵੀ ਰੇਟ ਵੀਰੇ ਯਾਰ ਇਹੀ ਲਾ ਲੈ, ਚਾਹੇ ਇੱਕ ਪੈਂਤੀ ਇਹ ਲਾ ਦੇ ਇਹਦਾ ਵੀ ਯਾਰ,
ਇੱਕ ਪੈਂਤੀ, ਇੱਕ ਪੈਂਤੀ ਤੇ ਇੱਕ ਪੈਂਤੀ, ਦੋ ਲੱਖ ਤੇ ਸੱਤਰ ਹਜ਼ਾਰ ਹੋ ਗਿਆ।
ਸੱਤਰ ਹਜ਼ਾਰ ਰੁਪਇਆ ਹੋ ਗਿਆ ਵੀਰੇ ਯਾਰ।
ਦੋ ਸੱਤਰ ਚ ਦੋਨਾਂ ਦੀ ਚਾਰ ਸੌ ਕਿਲੋਮੀਟਰ ਪਹੁੰਚ।
ਹਾਂ ਪਹੁੰਚ ਹੋਗੀ ਵੀਰੇ ਯਾਰ,
ਬਾਕੀ ਜੇ ਕਿਸੇ ਨੇ ਇੱਥੋਂ ਆ ਕੇ ਲਿਜਾਣਾ ਹੋਇਆ ਤਾਂ ਉਦਾਂ ਦੀ ਮਾਫੀ ਕਰ ਦਾਂਗੇ।
ਅਪ ਜਮਾ ਕਰਾਂਗੇ ਵੀਰੇ ਯਾਰ, ਅਗਲਾ ਖੁਸ਼ ਹੋ ਕੇ ਮੁੜੂਗਾ ਬਈ, ਅਗਲਾ ਇਹ ਨਹੀਂ ਕਹੂਗਾ ਕਿ ਹਾਂ ਤੂੰ ਵਪਾਰ ਕਰਨ ਲੱਗਿਆ ਤੇ ਕਿ ਆਹ ਕੰਮ ਜਾਣੀ ਹੋਊਗਾ ਆਪਣਾ।
ਠੀਕ ਹੈ, ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਵੀਰੇ ਅਠਾਨਵੇਂ ਇੱਕ ਸੌ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ,
ਹਾਂਜੀ, ਅਠਾਨਵੇਂ ਇੱਕ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ।
ਚੁਰਾਨਵੇਂ ਜ਼ੀਰੋ ਉਨਤਾਲੀ।
ਤੇ ਝੋਟੀਆਂ ਸੱਜਣੋਂ ਦੋ ਦਿਖਾਤੀਆਂ, ਇੱਕ ਦਿਖਾਤੀ ਪਿਓਰ ਬੂਰੀ ਤੇ ਇੱਕ ਦਿਖਾਤੀ ਪਿਓਰ ਮੋਰਾ ਦੀ ਪਹਿਲਣ ਕੱਟੀ ਚਾਰ ਦੰਦ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।